ਔਰ ਜਿਹੜੀਆਂ ਕੱਚੀਆਂ ਪਰਕਰਮਾ ਸਨ, ਉਹ ਮਹਾਂਪੁਰਖ ਬਾਬਾ ਸੰਤ ਸੁੰਦਰ ਸਿੰਘ ਸਾਹਿਬ ਜੀ ਨੇ ਉਹ ਬਣਾਈਆਂ ਸਨ। ਉਸ ਤੋਂ ਬਾਅਦ ਫਿਰ ਇਹ ਪੱਕੀਆਂ ਪਰਕਰਮਾ ਬਣੀਆਂ, ਪੱਕੀਆਂ ਇੱਟਾਂ ਲੱਗੀਆਂ। ਫਿਰ ਸੰਤ ਬਾਬਾ ਗੁਰਮੁਖ ਸਿੰਘ ਪਟਿਆਲੇ ਵਾਲੇ, ਹੋਰ ਉਹਨਾਂ ਦੇ ਨਾਲ ਦੇ ਗੁਰਮੁਖਾਂ ਨੇ ਸਾਰਾ ਸੰਗਮਰਮਰ ਜਿਹੜਾ ਹੈ ਇਹ ਤਕਰੀਬਨ ਪਾਕਿਸਤਾਨ ਬਣਨ ਦੇ ਮੌਕੇ ਤੇ ਲਾਇਆ ਹੈ। ਪਾਕਿਸਤਾਨ ਤੋਂ ਬਾਅਦ 56 ਤੋਂ ਬਾਅਦ ਜੋ ਪਹਾੜ ਵੱਲ ਦੀ ਬਾਹੀ ਹੈ ਤੇ ਚੜ੍ਹਦੇ ਵੱਲ ਦੀ ਬਾਹੀ, ਸੋ ਇਸ ਪਾਸੇ ਦੀ ਬਾਹੀ ਜਿਹੜੀ ਹੈ ਇਹ ਢਾਹ ਕੇ ਦੁਬਾਰਾ ਫਿਰ 56 ਤੋਂ ਬਾਅਦ 58 ਦੇ ਵਿੱਚ ਉਹ ਬਣਾਈ ਹੈ। ਸੋ ਬੜੀ ਭਾਰੀ ਸੇਵਾ ਇਸ ਪ੍ਰਕਾਰ ਉੱਥੋਂ ਦਾ ਅਦਬ ਕਾਇਮ ਮਹਾਂਪੁਰਖਾਂ ਨੇ ਕਰਵਾਇਆ ਸੀ, ਸੰਤ ਬਾਬਾ ਸੁੰਦਰ ਸਿੰਘ ਸਾਹਿਬ ਜੀ ਭਿੰਡਰਾਂ ਵਾਲਿਆਂ ਨੇ। ਸੋ ਜਿਨ੍ਹਾਂ ਗੁਰਸਿੱਖਾਂ ਨੂੰ ਪ੍ਰੇਮ ਹੈ, ਪਿਆਰ ਹੈ ਖਾਲਸਾ ਜੀ, ਜਿੱਥੇ ਸਤਿਗੁਰੂ ਜੀ ਨੇ ਐਡੀਆਂ ਬਖਸ਼ਿਸ਼ਾਂ ਕੀਤੀਆਂ ਹੋਣ, ਐਡੀਆਂ ਮਿਹਰਾਂ ਕੀਤੀਆਂ ਹੋਣ, ਜੇ ਉਸ ਸਥਾਨ ਦੀ ਪਵਿੱਤਰਤਾ ਨੂੰ ਕਾਇਮ ਨਹੀਂ ਗੁਰੂ ਕੇ ਪਿਆਰ ਨੇ ਰੱਖਣਾ ਤਾਂ ਹੋਰ ਕਿਸ ਦੀ ਰੱਖਣਾ ਹੈ। ਨਨਕਾਣੇ ਸਾਹਿਬ ਦਾ ਜਦੋਂ ਵਾਕਿਆ ਹੋਇਆ ਹੈ, ਉਸ ਵਾਕਿਏ ਤੋਂ ਬਾਅਦ ਸੰਤ ਬਾਬਾ ਸੁੰਦਰ ਸਿੰਘ ਸਾਹਿਬ ਜੀ ਭਿੰਡਰਾਂਵਾਲੇ ਸੋ ਇੱਥੇ ਮੁਕਤਸਰ ਸਾਹਿਬ ਪਹੁੰਚੇ ਸਨ, ਸਾਰੇ ਸਿੰਘਾਂ ਸਮੇਤ ਆਪ ਜੀ ਦੇ ਨਾਲ ਜਿੰਨੇ ਸਿੰਘ ਸਨ। ਉੱਥੇ ਜਾ ਕੇ ਵੇਖਿਆ ਕਿ ਪੁਜਾਰੀ ਉੱਥੇ ਵੀ ਗੌਰਮੈਂਟ ਦੀ ਸ਼ਹਿ ਦੇ ਨਾਲ ਉਸੇ ਤਰ੍ਹਾਂ ਖੂਨ ਖਰਾਬਾ ਕਰਨਾ ਚਾਹੁੰਦੇ ਸਨ। ਪਰ ਐਸਾ ਸ਼ਾਂਤ ਰਸੀ ਪ੍ਰਚਾਰ ਕੀਤਾ ਮਹਾਂਪੁਰਖਾਂ ਨੇ। ਆਸਾ ਰਾਗ ਦੀ ਪਹਿਲੀ ਅਸ਼ਟਪਦੀ, ਉੱਤਰ ਅਵਕਟ ਸਰਵਰ ਨਹਾਵੈ, ਬਕੈ ਨ ਬੋਲਾ ਹਰ ਗੁਣ ਗਾਵੈ, ਜਲ ਆਕਾਸੀ ਸੁੰਨ ਸਮਾਵੈ। ਇਸ ਅਸ਼ਟਪਦੀ ਦੀ 28 ਦਿਨ ਕਥਾ ਕੀਤੀ ਇੱਕੇ ਸ਼ਬਦ ਦੀ, ਔਰ ਐਡਾ ਵੱਡਾ ਭਾਰੀ ਪ੍ਰਚਾਰ ਕੀਤਾ ਜਿੱਥੇ ਛਵੀਆਂ, ਗੰਡਾਸੀਆਂ, ਬਰਛੀਆਂ, ਤਲਵਾਰਾਂ ਤੇ ਬੜੇ ਭਾਰੀ ਗੈਸ, ਬੰਬ, ਗੋਲੇ ਆਦਿ ਬੜੇ ਤਿਆਰ ਕੀਤੇ ਹੋਏ ਸਨ ਪੁਜਾਰੀਆਂ ਨੇ ਗੌਰਮੈਂਟ ਦੀ ਸ਼ਹਿ ਦੇ ਨਾਲ। ਐਸਾ ਸ਼ਾਂਤ ਅਸੀਂ ਪ੍ਰਚਾਰ ਕੀਤਾ, ਉਹਨਾਂ ਸਾਰਿਆਂ ਨੂੰ ਹਰਾ ਕੇ ਉਹ ਸਾਰਾ ਮੁਕਤਸਰ ਸਾਹਿਬ ਦਾ ਕਬਜ਼ਾ ਮਹਾਂਪੁਰਖਾਂ ਨੇ ਸੋ ਖਾਲਸਾ ਪੰਥ ਦੇ ਹਵਾਲੇ ਕਰਵਾਇਆ ਸੀ। ਔਰ ਉਸ ਮੌਕੇ ਤੇ ਬੇਅਦਬੀ ਹੋ ਰਹੀ ਸੀ ਸਰੋਵਰ ਦੀ, ਲੋਕੀ ਬੋਤਿਆਂ ਨੂੰ ਲਿਆ ਕੇ ਪਾਣੀ ਵਿੱਚ ਪਿਆਉਂਦੇ, ਮਾਈਆਂ ਲੀੜੇ ਵਿੱਚ ਧੋਂਦੀਆਂ ਸਨ, ਸਰੋਵਰ ਦੇ ਕੱਚਾ ਸੀ ਹਾਲੇ। ਔਰ ਉਸ ਮੌਕੇ ਤੇ ਬੇਅਦਬੀ ਹੋ ਰਹੀ ਸੀ ਸਰੋਵਰ ਦੀ, ਲੋਕੀ ਬੋਤਿਆਂ ਨੂੰ ਲਿਆ ਕੇ ਪਾਣੀ ਵਿੱਚ ਪਿਆਉਂਦੇ, ਮਾਈਆਂ ਲੀੜੇ ਵਿੱਚ ਧੋਂਦੀਆਂ ਸਨ, ਸਰੋਵਰ ਦੇ ਕੱਚਾ ਸੀ ਹਾਲੇ, ਚਾਰ ਚਫੇਰੇ ਪਰਕਰਮਾ ਵੀ ਨਹੀਂ ਸੀ। ਮਹਾਂਪੁਰਖਾਂ ਦੇ ਚਿੱਤ ਵਿੱਚ ਐਸਾ ਪਿਆਰ ਜਾਗਿਆ, ਆਪਣੇ ਉੱਪਰ ਕਾਲੀ ਕੰਬਲੀ ਮਹਾਂਪੁਰਖ ਰੱਖਿਆ ਕਰਦੇ ਸਨ ਠੰਡ ਦੇ ਦਿਨਾਂ ਵਿੱਚ। ਉਸ ਮੌਕੇ ਤੇ ਆਪਣੀ ਦੀਵਾਨ ਵਿੱਚ ਜਦੋਂ ਉੱਠੇ, ਉਹ ਕਾਲੀ ਕੰਬਲੀ ਹੱਥ ਵਿੱਚ ਲੈ ਕੇ ਸਭ ਤੋਂ ਪਹਿਲਾਂ ਸਰੋਵਰ ਦੇ ਚਾਰ ਚਫੇਰੇ ਦੀਆਂ ਪਰਕਰਮਾ ਨੂੰ ਆਪਣੀ ਕੰਬਲੀ ਦੇ ਨਾਲ ਸਾਫ਼ ਕਰਨਾ ਸ਼ੁਰੂ ਕੀਤਾ। ਫਿਰ ਕੌਣ ਸੀ ਸੰਗਤਾਂ ਜਿਹੜੀਆਂ ਨਾਲ ਨਾਲ ਲੱਗਦੀਆਂ, ਇੱਕੇ ਦਿਨ ਦੇ ਵਿੱਚ ਚਾਰ ਚਫੇਰ ਉਹ ਸਾਰੀ ਸਫਾਈ ਕਰਾਈ ਔਰ ਬੜੇ ਹੱਥ ਜੋੜ ਕੇ ਨੇਤਰਾਂ ਵਿੱਚ ਪ੍ਰੇਮ ਦਾ ਜਲ ਲਿਆ ਕੇ ਮਹਾਂਪੁਰਖਾਂ ਨੇ ਬੇਨਤੀ ਕੀਤੀ ਸੰਗਤ ਨੂੰ, ਮੁਕਤਸਰ ਸਾਹਿਬ ਦੇ ਵਿੱਚ ਰਹਿਣ ਵਾਲੀਆਂ ਸੰਗਤਾਂ ਨੂੰ, ਗੁਰੂ ਕੇ ਪਿਆਰਿਓ, ਇੱਥੇ ਮੁਕਤ ਹੋਣ ਦਾ ਵਰ ਮਹਾਰਾਜ ਨੇ ਦਿੱਤਾ ਹੈ, ਸੋ ਇਹ ਸਰੋਵਰ ਦੀ ਬੇਅਦਬੀ ਨਾ ਕਰੋ, ਇੱਥੇ ਭਾਈ ਕੋਈ ਲਿਆ ਕੇ ਪਾਣੀ ਨਾ ਪਿਲਾਵੇ ਪਸ਼ੂਆਂ ਨੂੰ, ਇੱਥੇ ਕੋਈ ਆਪਣੇ ਲੀੜੇ ਨਾ ਧੋਣਾ ਕਰੇ। ਐਸੀ ਪ੍ਰੇਮ ਨਾਲ ਖਿੱਚ ਕੇ ਬੇਨਤੀ ਕੀਤੀ, ਸਾਰਿਆਂ ਦੇ ਚਿੱਤ ਮਹਾਂਪੁਰਖਾਂ ਨੇ ਖਿੱਚ ਲਏ। ਇਸ ਦਿਨ ਤੋਂ ਕਦੇ ਕਿਸੇ ਨੇ ਜਾ ਕੇ ਉੱਥੇ ਲੀੜੇ ਨਹੀਂ ਧੋਤੇ ਔਰ ਕਦੇ ਕਿਸੇ ਨੇ ਜਾ ਕੇ ਕਿਸੇ ਪਸ਼ੂ ਨੂੰ ਪਾਣੀ ਨਹੀਂ ਪਿਲਾਇਆ।